ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਰਦੇ ਆ ਦੀਵਾਲੀ ਦੀਆਂ ਸਫਾਈਆਂ। ਅੱਜ ਆਪਾਂ ਘਰੇ ਤੇ ਗਏ, ਐਤਵਾਰ ਤੀਗਾ। ਸਭ ਤੋਂ ਪਹਿਲਾਂ ਤੁਹਾਨੂੰ ਨਾ ਮੈਂ ਆਪਣਾ ਆਊਟਫਿਟ ਦਿਖਾਉਣ ਲੱਗੀ ਆ। ਦੇਖੋ, ਚੱਪਲਾਂ ਵੀ ਦੇਖ ਲਓ। ਹੁਣ ਆਪਾਂ ਦੀਵਾਲੀ ਦੀਆਂ ਸਫਾਈਆਂ ਕਰਨ ਲੱਗੇ ਆ। ਅੱਜ ਸਾਰਾ ਕੁਝ ਝਾੜਾਂਗੇ ਸਵੇਰੇ ਸਵੇਰੇ। ਦੋ ਸੌ ਰੁਪਈਆ ਲੱਭ ਗਿਆ, ਕਿਉਂਕਿ ਜਦੋਂ ਅੱਜ ਘਰ ਝਾੜਾਂਗੇ ਵਿੱਚੋਂ ਵਿੱਚੋਂ ਪੈਸੇ ਥਿਆਉਣਗੇ। ਕਦੇ ਕਦੇ ਕਿਤੇ ਕਿਤੇ ਧਰ ਕੇ ਭੁੱਲ ਵੀ ਜਾਂਦੇ ਆ। ਅੱਜ ਬੈੱਡਰੂਮ ਝਾੜਨਾ, ਉਹਦੇ ਵਿੱਚੋਂ ਪੈਸੇ ਜ਼ਰੂਰ ਲੱਭਣਗੇ। ਦੋ ਸੌ ਤਾਂ ਲੱਭ ਗਿਆ ਸਵੇਰੇ, ਦੋ ਕੁ ਚੀਜ਼ਾਂ ਚੱਕੀਆਂ ਤੀਆਂ।
ਪੈਸੇ ਤਾਂ ਨਹੀਂ ਪਤਾ ਕਿੰਨੇ ਕਿੱਥੇ ਆ ਜਾਣ ਹੋਰ। ਐ ਨਹੀਂ ਪਤਾ ਲੱਖ ਰੁਪਏ ਤੇਰੇ ਪਿਆ ਹੋਵੇ ਤੇਰੇ ਕੋਲ।
ਨਹੀਂ, ਇੰਨੇ ਤਾਂ ਕਿੰਨੇ ਕੁ ਹੋ ਲੈ ਲੈ ਲੱਖ ਨਾ ਕਿਤੇ ਹੋਰ।
ਹੂੰ। ਤੇਰੇ ਪਾਸ
ਆਹੀ ਹੈ ਵੀ ਹਜ਼ਾਰ ਪੰਦਰਾਂ ਸੌ ਰੁਪਈਆ, ਦੋ ਹਜ਼ਾਰ ਹੋ ਸਕਦਾ ਇਕੱਠਾ ਹੋ ਜਾਊਗਾ ਅੱਜ। ਤੇ ਚਲੋ ਤੜਕੀ ਵਧੀਆ ਚੀਜ਼ ਤੋਂ ਹੋਇਆ ਕੰਮ। ਅੱਜ ਬੁਟੀਕ ਤੇ ਨਹੀਂ ਤੀ ਜਾਣਾ ਹੈਗਾ, ਇੰਨੇ ਅੰਗ ਅੰਗ ਦੁਖਦਾ ਹੈਗਾ ਅੱਜ ਕੰਮ ਦੇ ਨਾਲ ਨੂੰ, ਘਰੇ ਕੰਮ ਕਰਨਾ ਪੈ ਗਿਆ।
ਕੋਈ ਨਾ, ਅੰਗ ਅੰਗ ਦਾ ਤਾਂ ਹੀਲਾ ਹੈਗਾ, ਸਾਰਾ ਕਰਾਂਗੇ, ਬਹਾਨੇ ਨਾਲ ਲਾ। ਆਹ ਫੜ ਤੇਰਾ ਪਰਸ ਤੇ ਕਰ ਦੇ ਸ਼ੁਰੂ।
ਆ ਜਾਓ, ਪਹਿਲਾਂ ਗਲੀ ਸੰਭਰ ਕੇ ਆਵਾਂ।
ਇਹ ਤੂੰ ਦੇਖ ਵੀ ਕੋਠਿਆਂ ਤੋਂ ਸ਼ੁਰੂ ਕਰਨਾ ਕਿ ਗਲੀ ਚੋਂ ਸ਼ੁਰੂ ਕਰਨਾ, ਇਹ ਤੇ ਤੁਹਾਡੀ ਮਰਜ਼ੀ ਆ।
ਮੈਂ ਕਹਿੰਦੀ ਪਹਿਲਾਂ ਕਮਰੇ ਦਾ ਸਮਾਨ ਕੱਢ ਲਈਏ।
ਬਹਾਨੇ ਨਾ ਲਾ, ਪਹਿਲਾਂ ਵਿਹੜਾ ਤੇ ਉਹ ਗਲੀ ਚੰਬਰ ਦੇ।
ਗਲੀ 'ਚ ਸੌਂ ਹੈਗੀ। ਹਾਂ, ਹੁਣ ਚੱਲ ਸੌਂ ਹੈਗੀ ਗਲੀ 'ਚ।
ਹਾਂ
ਸਵੇਰੇ ਸਵੇਰੇ ਫਿਰ ਧੁੱਪ ਆ ਜਾਂਦੀ ਹੈ, ਫਿਰ ਦੁਪਹਿਰੇ ਗਲੀ ਸੰਭਰਦੇ ਵੀ ਬੁਰੇ ਲੱਗਦੇ ਹਨਾ, ਲੋਕ ਲੰਘਦੇ ਨੇ, ਅਗਲੇ ਕਹਿੰਦੇ ਕਿ ਬਹੁਤ।
ਹਾਂ, ਕੋਈ ਨਾ, ਜਿਹੜਾ ਤੇਰਾ ਅੰਗ ਅੰਗ ਦੁਖਦਾ ਉਹਦਾ ਹੱਲ ਹੈਗਾ।
ਅੱਜ ਤਾਂ ਸਹੀ ਗੱਲ ਹੈ, ਅੱਜ ਤਾਂ ਮੋਢਿਆਂ 'ਚ ਇੰਨਾ ਦਰਦ ਹੁੰਦਾ ਨਾ ਜਿੰਨਾ
ਕੋਈ ਨਾ, ਨਾਗਣੀ ਚਾਹ ਚ ਪਾ ਕੇ ਦੇ ਦੇਣ ਤੈਨੂੰ, ਪਈ ਆਪਣੇ ਕੋਲੇ।
ਨਾ ਨਾਗਣੀ ਨੁਗਣੀ ਤਾਂ ਆਪਾਂ ਕਾਹਨੂੰ ਖਾਣੀ ਹੈ, ਗੋਲੀ ਲੈ ਲੈਣੇ।
ਆ ਇੱਕ ਦੂਜਾ ਉਦੋਂ ਬਾਅਦ ਆਹ ਕੰਮ ਆ ਸਾਗ,
ਹਾਂ ਲੈ, ਹਜੇ ਆਹ ਬਾਪੂ ਨੀ ਮੈਂ ਦੇਖਿਆ ਹੈਗਾ, ਕਹਿੰਦੇ ਸਾਗ ਵੀ ਬਣਾਉਣਾ ਗਾ ਨਾਲ ਨਾਲ।
ਫਿਰ ਪੇਟ ਪੇਟ ਪੂਜਾ ਵੀ ਜ਼ਰੂਰੀ ਆ।
ਪੇਟ ਪੂਜਾ ਅੱਜ ਤਾਂ ਕੰਮ ਅੱਜ ਤਾਂ ਨਹੀਂ, ਮੈਨੂੰ ਤਾਂ ਲੱਗਦਾ ਅੱਜ ਦਿਹਾੜੀ 'ਚ ਕੰਮ ਹੋਣਾ ਨਹੀਂ।
ਤੇ ਸਭ ਕੁਛ ਹੋਊ, ਧਰ ਕੇ ਲੱਕੜਾਂ ਲਾ ਕੇ ਰਿੱਝੀ ਜਾਊਗਾ।
ਐਂ ਕਰੋ ਫਿਰ, ਮੇਰੀ ਗੱਲ ਸੁਣੋ, ਐਂ ਕਰੋ ਫਿਰ ਜੇ ਇੰਨਾ ਕੰਮ ਕਰਾਉਣਾ, ਲੈ ਦੋ ਕੁ ਹਜ਼ਾਰ ਰੁਪਈਆ ਲਿਆਓ ਫਿਰ।
ਦੋ ਲੈ ਲਾ, ਪੰਜ ਲੈ ਲਾ, ਤੇਰੇ ਹੀ ਆ ਤੇਰੇ।
ਲੈ ਇਹ ਐਂ ਕਹਿ ਦਿੰਦੇ ਹੋ।
ਦੋ ਦੋ ਸੌ ਉੱਥੇ ਆ ਗਿਆ, ਹੋਰ ਤੇ ਆ ਜਾਊਗਾ, ਐ ਨਹੀਂ ਪਤਾ ਤੇਰਾ ਉਦੋਂ ਨੂੰ ਪੂਰੀ ਦਿਹਾੜੀ ਬਣ ਜੇ।
ਉਹ ਤਾਂ ਚੱਲ ਇਹ ਅੱਗੇ ਕਿੰਨੀ ਖੁਸ਼ੀ ਹੁੰਦੀ ਸੀ ਹਨਾ ਜੋ ਘਰ ਝਾੜਦੇ ਤੇ ਉੱਥੇ ਜੇ ਛੋਟੇ ਛੋਟੇ ਹੁੰਦੇ ਪਿੰਡ ਘਰ ਝਾੜਦੇ, ਜੇ ਦਸ ਰੁਪਈਏ ਲੱਭ ਜੇ ਤਾਂ ਇੰਨੀ ਖੁਸ਼ੀ ਹੁੰਦੀ। ਹੁਣ ਜੈ ਖਾਣੇ ਦੀ ਇਹਨਾਂ ਦੀ ਖੁਸ਼ੀ ਵੀ ਨਹੀਂ ਹੈਗੀ। ਹੁਣ ਤਾਂ ਚਾਹੇ ਜਿੰਨੇ ਮਰਜ਼ੀ ਥਿਆ ਜਾਣ, ਚੱਲ ਸੌਦਿਆਂ 'ਚ ਹੀ ਲਾਉਣੇ ਨੇ, ਘਰ ਦੀਆਂ ਕਬੀਲਦਾਰੀਆਂ 'ਚ ਹੀ ਚੱਲ ਜਾਣਗੇ।
ਚਲੋ ਕਰ ਦੋ ਸ਼ੁਰੂ ਕਰਾਂ, ਕਿੱਧਰੋਂ ਕਰੋਗੇ ਬੋਲੋ?
ਸਵੇਰੇ ਮੈਂ ਐਂ ਕਹਿਣੀ ਆ ਵੀ ਪਹਿਲਾਂ ਗਲੀ ਨਾ ਸੰਭਰ ਲਈਏ ਜਾਂ
ਗਲੀ ਚੰਬਰ ਦੇ ਇਹ ਤਾਂ ਕੇਰੇ ਹੀ ਲੱਗਦਾ ਤੈਨੂੰ, ਜੇ ਲੱਗ ਗਏ ਫਿਰ ਤਾਂ ਉਹੋ ਜਿਹੇ ਹੋ ਜਾਓਗੇ।
ਨਹੀਂ ਐਂ ਤਾਂ ਆਪਾਂ ਹਨੇਰੀਆਂ ਲਿਆ ਦਾਂਗੇ, ਚੱਕਰ ਨਾ ਮੰਨ ਕੋਈ।
ਹਾਂ, ਗਲੀ ਵਾਲੇ ਪਾ
ਜਾਂ ਮੈਂ ਐਂ ਕਹਿਣੀ ਆ ਪਹਿਲਾਂ ਸਾਗ ਧਰ ਦਿੰਨੇ ਆ, ਗਲੀ ਵੀ ਬਹੁਤ ਵੱਡੀ ਹੈਗੀ।
ਸਾਗ ਧਰ ਦੋ, ਰਿੱਝੀ ਜਾਊ ਗਲੀ, ਅ, ਗਲੀ 'ਚ ਸ਼ੁਰੂ ਕਰ ਦਿਓ।
ਅਸੀਂ ਜੀਰੀ ਵੀ ਵੱਢ ਲਈ ਜੀ, ਜੀਰੀ ਸਾਡੀ ਬਹੁਤ ਘੱਟ ਨਿਕਲੀ ਹੈ, ਸਾਰਿਆਂ ਦੀ ਘੱਟ ਨਿਕਲੀ ਹੈ।
ਜੀ ਸਭ ਦੀ ਘੱਟ ਨਿਕਲੀ ਇਹਦੇ ਜੀ। ਜੀਰੀ ਸੁੱਖ ਨਾਲ ਵਿਕ ਵੀ ਗਈ ਰਾਤ ਆਪਣੀ।
ਹਾਂ, ਪਹਿਲਾਂ ਇਹ ਐਂ ਕਹਿੰਦੇ ਤੇ ਇਹ ਪਹਿਲਾਂ ਹੀ ਕਹਿਣ ਲੱਗ ਗਏ, ਕਹਿੰਦੇ ਚੱਲ ਜੇ ਜੀਰੀ ਵੱਧ ਨਿਕਲੀ ਵੀ ਫੇਰ ਤੈਨੂੰ ਪਤਾ ਨਹੀਂ ਕੀ ਕਰਾ ਕੇ ਦੇਵਾਂਗੇ।
ਪਤਾ ਨਹੀਂ ਕੀ ਸੋਨੇ ਦਾ ਕੁਛ ਕਹਿੰਦੇ ਤੇ ਮੈਂ ਤਾਂ ਭੁੱਲ ਵੀ ਗਈ, ਦੱਸੂ ਜੇ ਯਾਦ ਆ ਗਿਆ ਵੀਡੀਓ 'ਚ ਹੀ। ਤੇ ਹੁਣ ਕਹਿੰਦੇ ਘੱਟ ਨਿਕਲੀ ਹੈ, ਦੱਸੋ ਹੁਣ ਤੁਸੀਂ ਦੱਸਿਓ ਵੀ ਹੁਣ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ।
ਮੈਂ ਤਾਂ ਦੱਸਦਾ ਨਹੀਂ, ਖਬਰ ਸਾਰੀ ਜਾ ਵਿੱਚ। ਹੁਣ ਤਾਂ ਘੱਟ ਨਿਕਲੇ।
ਪਿਛਲੇ ਸਾਲ ਕਿਹਾ ਤੇ ਇਹਨਾਂ ਨੇ, ਪਿਛਲੇ ਸਾਲ ਕਹਿੰਦੇ ਖਰਚਾ ਜ਼ਿਆਦਾ ਹੋ ਗਿਆ ਭਾਈ।
ਸਾਰੇ ਕਿਸਾਨਾਂ ਦੀ ਜੀਰੀ ਬਾਹਲੀ ਘੱਟ ਨਿਕਲੀ ਐਤਕੀ।
ਤੇ ਚੱਲ ਕੋਈ ਨਹੀਂ, ਫਿਰ ਵੀ ਵਧੀਆ ਹੈ। ਵਿੱਚ ਵਿੱਚ ਲੋਕਾਂ ਦਾ ਤਾਂ ਜਮੀ ਜਮੀ ਨਹੀਂ ਜਮੀ ਘੱਟ ਨਿਕਲੀ ਹੈ ਠੇਕਿਆਂ ਵਾਲੀ। ਆਪਣਾ ਕਿਹੜਾ ਠੇਕੇ ਤੇ ਵਾਹਨ ਤੀ, ਘਰ ਦੀ ਘਰ ਦੀ ਤੀ ਜਿਹੜੀ ਨਿਕਲ ਗਈ ਪੱਲੇ ਹੀ ਨੇ ਹਨਾ।
ਐਂ ਤਾਂ ਸਿਆਣੇ ਬੰਦੇ ਕਹਿੰਦੇ ਨੇ ਵੀ ਜੀ ਦੀ ਸੁੱਖ ਚਾਹੀਦੀ ਤਾਂ ਕਣਕ ਬੀਜ ਦਾਂਗੇ, ਫੇਰ ਆ ਜੂਗੀ ਦੁਬਾਰੇ। ਹਾੜੀ ਵੱਢ ਲਈ ਸਾਉਣੀ ਆ ਗਈ, ਸਾਉਣੀ ਵੱਢ ਲਈ ਹਾੜੀ।
ਮੈਂ ਐਂ ਕਹਿਣੀ ਆ, ਦੇਖੀ ਲੈਣੋਂ ਲੋਕ ਫੇਰ ਨਹੀਂ ਹਟਦੇ। ਠੇਕਿਆਂ ਤੇ ਨਾ ਜ਼ਮੀਨ ਲਿਆ ਕਰੋ, ਠੇਕਿਆਂ ਚੋਂ ਕੀ ਬਚਦਾ ਹੈਗਾ? ਜਿੰਨੀ ਖੇਤੀ ਸਾਡੇ ਪਰਿਵਾਰ ਨੇ ਕਰੀ ਹੈ ਠੇਕਿਆਂ ਤੇ ਲੈ ਲੈ, ਕਿਸੇ ਨੇ ਨਹੀਂ ਕਰੀ। ਮੈਨੂੰ ਤਾਂ ਲੱਗਦਾ ਨਹੀਂ ਕੁਛ ਨਹੀਂ ਬਚਿਆ ਬਚਿਆ। ਡੇਢ ਡੇਢ ਦੋ ਦੋ ਸੌ ਵਿੱਘੇ ਖੇਤੀ ਕਰੀ ਹੋਈ।
ਨਹੀਂ ਬਚਦਾ ਰਿਹਾ ਪਹਿਲਾਂ ਤਾਂ ਉਹੀ ਲੱਗਦਾ, ਹੁਣ ਹੁਣ ਬਚਣੋਂ ਹਟ ਗਿਆ, ਹੁਣ ਘਟ ਗਿਆ।
ਹੁਣ ਤਾਂ ਪਤਾ ਨਹੀਂ ਜਾਣ ਕੇ ਕਹਿ ਦਿੰਦੇ, ਹਰੇਕ ਵਾਰੀ ਐਂ ਕਹਿੰਦੇ ਤੇ ਵੀ ਐਤਕੀ ਕੁਛ ਬਚਿਆ ਨਹੀਂ ਹੈਗਾ, ਐਤਕੀ ਕੁਛ ਬਚਿਆ ਨਹੀਂ। ਜਦੋਂ ਕੋਈ ਚੀਜ਼ ਲੈਣੀ ਉਹ ਵੀ ਕਿਸ਼ਤਾਂ ਤੇ, ਉਹ ਭਰੀ ਜਾਂਦੇ ਤੇ ਵਿਆਜ ਭਰੀ ਜਾਂਦੇ ਤੇ ਬਸ ਕੋਈ ਸਵਾਦ ਬਣਿਆ।
ਹੁਣ ਦਵਾਈਆਂ ਦਵਾਈਆਂ ਵਾਲੀਆਂ ਮਹਿੰਗੀਆਂ ਹੋ ਗਈਆਂ। ਚੱਲ ਕਿਸ਼ਤਾਂ ਤੇ ਵੀ ਤੀ ਬਣ ਤਾਂ ਗਿਆ ਸਭ ਕੁਛ।
ਕਦੇ ਕੈਸ਼ ਚੱਕ ਕੇ ਦੇ ਤੁਰੇ, ਜਿੱਦਣ ਦੀ ਜੱਟੀ ਆਈ ਹੈ ਦੇਖ ਲੈ ਫਿਰ ਕੈਸ਼ ਚੱਕਣ ਲੱਗ ਪਏ ਹੈਂ।
ਚਲੋ ਵਧੀਆ।
ਕੈਸ਼ ਤਾਂ ਦੁਕਾਨ ਦੇ ਹੀ ਨੇ,
ਚਲੋ ਠੀਕ ਆ, ਠੀਕ ਹੈ।
ਐ ਉਹ ਤਾਂ ਉਹ ਵੀ ਲਿਮਟਾਂ ਤੇ ਚੱਲਦੀਆਂ ਨੇ। ਉਹ ਥੋੜੀ ਫੁਕਰੀ ਤਾਂ ਮਾਰੀਏ ਹਨਾ।
ਆਹੋ ਆਹੋ, ਫੁਕਰੀ ਵੀ ਜ਼ਰੂਰੀ ਆ।
ਹਜੇ ਤਾਂ ਕੱਲ ਨੂੰ ਦੁਕਾਨ ਤੇ ਜਾ ਕੇ ਉੱਥੇ, ਚਲ ਉੱਥੇ ਤਾਂ ਕੁੜੀਆਂ ਕਰਾ ਦਿੰਦੀਆਂ ਨੇ।
ਚਲੋ ਪਹਿਲਾਂ ਸਾਗ ਹੀ ਧਰ ਦੋ, ਰਿੱਝੀ ਜਾਊਗਾ ਫਿਰ।
ਨਹੀਂ, ਪਹਿਲਾਂ ਮੈਂ ਗਲੀ ਸੰਭਰ ਕੇ ਆਉਣੀ ਆ, ਆ ਕੇ ਮੈਂ ਸਾਗ ਧਰੂ, ਫੇਰ ਮੈਂ ਕਮਰੇ ਦਾ ਸਮਾਨ ਕੱਢਦੇ, ਕੁਛ ਕੁ ਕੱਢ ਲਿਆ, ਕੁਛ ਕੁ ਕੱਢਦੇ ਆ।
ਚਲੋ। ਠੀਕ ਹੈ,
ਰਸੋਈ ਆਪਾਂ ਪਹਿਲੇ ਹਫ਼ਤੇ ਸਾਫ਼ ਕਰਤੀ ਤੀ, ਵੱਡਾ ਕੰਮ ਰਸੋਈ ਦਾ ਤੀ।
ਠੀਕ ਹੈ,
ਤੇ ਬਾਕੀ ਆਪਾਂ ਕੋਠੀ ਵੀ ਸਾਰੀ ਸੰਭਰਾਂਗੇ, ਉਹ ਤਾਂ ਖਾਲੀ ਪਈ ਆ ਵਿਚਾਰੀ, ਫੇਰ ਵੀ ਸੋ ਸੰਭਰ ਦਾਂਗੇ।
ਠੀਕ ਹੈ।
ਕਹਿੰਦੇ ਦੀਪਮਾਲਾ ਲਾ ਲੈਨੇ ਆ। ਮੈਂ ਕਿਹਾ ਅੱਗੇ ਦੇਖ ਲੈ ਇੱਕ ਕਮਰੇ ਜਿਹੀ ਤੀ ਹਨਾ, ਚਵਾਰਾ ਜਿਹਾ ਹੁੰਦਾ ਤੇ ਉਹ ਤੇ ਲੜੀਆਂ ਲਮਕਾਈ ਜਾਂਦੇ ਤੇ। ਹੁਣ ਚੱਜ ਵਿੱਚ ਆਓ ਜੀ ਖਤਮ ਹੋ ਗਏ ਤਿਉਹਾਰਾਂ ਦੇ। ਕਹਿੰਦੇ ਦੀਪਮਾਲਾ ਲਵਾ ਦਈਏ ਕੋਠੀ ਦੇ, ਮੈਂ ਛੱਡੋ ਪਰੇ, ਕੀ ਪੈਸੇ ਖਰਚਣੇ ਨੇ। ਪੜਾਕੇ ਹਰਸ ਨੂੰ ਪੜਾਕੇ ਕੱਲ ਕਿਹਾ ਬਾਜ਼ਾਰ ਚੋਂ ਵੀ ਪੜਾਕੇ ਲੈ ਲਓ, ਕਹਿੰਦਾ ਛੱਡ ਪਰੇ ਕੀ ਲੈਣੇ ਨੇ ਮੰਮੀ। ਤੇ ਵੀ ਉਹ ਉਹ ਤਿਉਹਾਰਾਂ ਦੇ ਚਾਅ ਜਿਹੇ ਨਹੀਂ।
ਆਪਣੇ ਆਪਣੇ ਵੇਲੇ ਵਾਲੇ ਪੰਗੇ ਪੈਂਦੇ ਹੁੰਦੇ, ਵੰਡੀਆਂ ਪਾਉਂਦੇ ਲਿਆ ਕੇ।
ਹਾਂ, ਮੇਰਾ ਪਿਓ ਲਿਆਉਂਦਾ ਭਾਈ ਲਿਫਾਫੇ ਤੇ ਵੰਡ ਦਿੰਦਾ। ਮੇਰਾ ਪਾਪਾ ਮੇਰਾ ਵਾਲਾ ਕਰਦਾ ਸੀ, ਮੈਨੂੰ ਉਹਨੇ ਦੋ ਤਿੰਨ ਪੈਕਟ ਜਿਹੜੇ ਹੈਗੇ ਤੇ ਚੋਰੀਓਂ ਲਿਆ ਕੇ ਦੇਣੇ ਹੁੰਦੇ ਤੇ ਜਿਹੜੇ ਸਾਡੇ ਚਾਰੇ ਭੈਣ ਭਾਈਆਂ 'ਚ ਵੰਡੇ ਜਾਂਦੇ ਤੇ ਉਹ ਤਾਂ ਵੱਡੇ ਜਾਂਦੇ ਤੇ ਮੈਨੂੰ ਅਲੱਗ ਵੀ ਮਿਲ ਜਾਂਦੇ ਤੇ ਮੈਂ ਤਾਂ ਬਹੁਤ ਉਹਨਾਂ ਦੇ ਵੀ ਪੜਾਕੇ ਪੜੂਕੇ ਚੱਕ ਕੇ ਚਲਾ ਲੈਂਦੀ ਸੀ। ਮੇਰੀ ਭੈਣ ਛੋਟੀ ਡਰਦੀ ਵਾਲਾ ਹੁੰਦੀ ਸੀ ਪੜਾਕੇ ਚਲਾਉਣ ਤੋਂ। ਮੇਰੇ ਭਾਈ ਦੇ ਵੀ ਸਾਰੇ ਚਲਾ ਜਾਂਦੀ ਸੀ, ਉਹ ਨਿਆਣਾ ਹੁੰਦਾ ਸੀ। ਮੈਂ ਕਹਿੰਦੀ ਤੇਰੇ ਹੱਥ ਤੇ ਪੈ ਜੂ, ਲਿਆ ਮੈਂ ਚਲਾ ਦਿੰਦੀ ਹਾਂ। ਬਾਹਲੇ ਪੜਾਕੇ ਚਲਾਏ ਨੇ, ਹੁਣ ਨਹੀਂ ਜੀ ਜਿਹਾ ਕਰਦਾ।
ਹੁਣ ਤਾਂ ਜੋ ਫਰਕ ਪੈ ਗਿਆ ਦਿਨੋਂ ਦਿਨ।
ਚਲੋ ਪਹਿਲਾਂ ਗਲੀ ਤੋਂ ਸਾਫ਼ ਕਰਦੇ ਆ। ਚੰਗਾ ਜੀ, ਬਾਏ ਬਾਏ।
ਕੁਛ ਕੁ ਕੰਮ ਆਪਣਾ ਨਿਬੜ ਗਿਆ, ਹੁਣ ਆਪਾਂ ਚੀਰਨ ਲੱਗ ਗਏ ਸਾਗ। ਸਾਗ ਹਮੇਸ਼ਾ ਮੈਂ ਜਿਹੜਾ ਹੈਗਾ ਦਾਤੀ ਨਾਲ ਹੀ ਚੀਰਦੀ ਹੁੰਦੀ ਹਾਂ। ਜੇ ਕਦੇ ਜ਼ਿਆਦਾ ਕਾਹਲੀ ਹੋਵੇ ਤਾਂ ਭਾਵੇਂ ਮਸ਼ੀਨ ਨਾਲ ਚੀਰ ਲਈਏ, ਨਹੀਂ ਮੈਂ ਹੱਥਾਂ ਨਾਲ ਹੀ ਚੀਰਦੀ ਹੁੰਦੀ ਹਾਂ ਸਾਗ। ਅਤੇ ਇਹ ਸੀਜ਼ਨ ਦਾ ਆਪਣਾ ਤੀਜਾ ਸਾਗ ਹੈ, ਤੀਜੀ ਵਾਰ ਬਣ ਰਿਹਾ ਆਪਣੇ ਘਰੇ, ਉਹ ਵੀ ਘਰੋਂ ਤੋੜ ਕੇ, ਆਪਦਾ ਤੋੜ ਕੇ। ਜਾਂ ਕੁਛ ਅੱਜ ਥੋੜ੍ਹਾ ਜਿਹਾ ਸੰਧੂ ਸਾਹਿਬ ਖੇਤੋਂ ਲਿਆਏ ਨੇ ਪਾਲਕ ਅਤੇ ਸਰ੍ਹੋਂ ਮੈਂ ਘਰੋਂ ਤੋੜ ਲਈ ਸੀਗੀ। ਹੁਣ ਅਸੀਂ ਸੀਜ਼ਨ ਦਾ ਤੀਜੀ ਵਾਰ ਸਾਗ ਬਣਾਇਆ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਇਹ ਵਾਲਾ ਸਾਗ। ਅਤੇ ਕੁਛ ਕੁ ਕੰਮ ਨਿਬੜ ਗਿਆ, ਕੁਛ ਕੁ ਰਹਿੰਦਾ। ਮੈਂ ਕਿਹਾ ਚਲੋ ਸਾਗ ਧਰ ਦਿੰਦੇ ਹਾਂ ਇੱਕ ਵਾਰੀ, ਨਾਲ ਨਾਲ ਕੰਮ ਚ ਕਰੀ ਜਾਵਾਂਗੇ, ਨਾਲ ਨਾਲ ਸਾਗ ਰਿੰਨੀ ਰਿੱਝ ਜੂਗਾ ਰਿੱਝ ਜੂਗਾ। ਮੈਂ ਘੱਟੋ ਘੱਟ ਹੀ ਜਿਹੜਾ ਹੈਗਾ ਤਿੰਨ ਚਾਰ ਘੰਟੇ ਸਾਗ ਪੂਰੀ ਅੱਗ ਦੇ ਉੱਪਰ ਰਿੰਨ ਰਿੰਨਦੀ ਹਾਂ, ਚਾਹੇ ਪੰਜ ਘੰਟੇ ਲੱਗ ਜਾਣ, ਫਿਰ ਸਾਗ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ। ਗ੍ਰੈਂਡ ਅਸੀਂ ਕਦੇ ਨਹੀਂ ਫੇਰਿਆ ਸਾਗ 'ਚ, ਅਤੇ ਘੋਟਣੀ ਨਾਲ ਹੀ ਸਾਗ ਘੋਟਦੇ ਹਾਂ, ਗ੍ਰੈਂਡਰ ਨਾਲ ਨਹੀਂ ਕਦੇ ਘੋਟਿਆ। ਬਾਪੂ ਜੀ ਨੂੰ ਮੈਂ ਫੜਾ ਤਾ ਲਸਣ, ਬਾਪੂ ਜੀ ਲਸਣ ਛਿੱਲ ਦੇਣਗੇ, ਨਾਲ ਹੀ ਲਸਣ ਪਾ ਦਾਂਗੇ, ਫਿਰ ਜਿਹੜਾ ਹੈਗਾ ਬਹੁਤ ਜ਼ਿਆਦਾ ਵਧੀਆ ਬਣਦਾ। ਲਸਣ ਵੀ ਪਾ ਦਿੰਦੇ ਹੁੰਦੇ ਹਾਂ, ਹਰੀਆਂ ਮਿਰਚਾਂ ਵੀ ਪਾ ਦਿੰਦੇ ਹਾਂ, ਅਦਰਕ ਵੀ ਪਾ ਦਿੰਦੇ ਹੁੰਦੇ ਹਾਂ, ਬਣਦੇ ਬਣਦੇ 'ਚ ਪਿਆਜ਼ ਵੀ ਪਾ ਦਿੰਦੇ ਹਾਂ। ਬਾਅਦ 'ਚੋਂ ਜਿਹੜਾ ਪਿਆਜ਼ ਅਤੇ ਲਸਣ ਦਾ ਤੜਕਾ ਵੀ ਲਾ ਲੈਂਦੇ ਹਾਂ। ਆਹ ਹਰੀਆਂ ਮਿਰਚਾਂ ਪਈਆਂ ਨੇ, ਇਹ ਵੀ ਮੈਂ ਘਰੋਂ ਹੀ ਤੋੜੀਆਂ ਨੇ ਧੋ ਕੇ, ਇਹ ਵੀ ਪਾ ਦਾਂਗੇ ਆਪਾਂ, ਫਿਰ ਨਾਲ ਦੀ ਨਾਲ ਕੰਮ ਹੋਈ ਜਾਊਗਾ। ਟਾਈਮ ਹੁਣ ਵੱਜਣ ਵਾਲੇ ਨੇ ਜੀ ਤਿੰਨ। ਆਪਣਾ ਸਾਗ ਵੀ ਦੇਖੋ ਰਿੱਝ ਗਿਆ, ਵਧੀਆ ਬਣਿਆ ਪਿਆ। ਬਸ ਨਹਾ ਕੇ ਫਿਰ ਇਹਦੇ ਵਿੱਚ ਆਲਣ ਪਾਉਣੇ ਆ, ਤੇ ਨਹੀਂ ਦੇਖਦੇ ਆ ਪਹਿਲਾਂ ਹੀ ਪਾ ਦਿੰਦੀ ਆ। ਸਾਗ ਐਨ ਬਣੇ ਵਧੀਆ ਬਣਿਆ ਪਿਆ। ਕਮਰਾ ਵੀ ਆਪਣਾ ਸਾਫ਼ ਹੋ ਗਿਆ ਤੇ ਉਧਰ ਸਾਫ਼ ਸਫਾਈ ਦਾ ਵੀ ਨਿਬੜ ਗਿਆ। ਹਜੇ ਸਮਾਨ ਬਾਹਰੇ ਪਿਆ, ਵਿੱਚ ਹੀ ਕੱਪੜੇ ਭਿਉਂਤੇ ਪਏ ਨੇ, ਕੁਛ ਕੁ ਕੱਪੜੇ ਧੋਤੇ, ਕੁਛ ਰਹਿੰਦੇ ਨੇ ਧੋਣ ਵਾਲੇ। ਬਸ ਸਾਰੀ ਦਿਹਾੜੀ ਐਂ ਲੰਘ ਗਈ, ਨਾਲੇ ਬਿੰਦ ਖੜੇ ਨਹੀਂ, ਬਿੰਦ ਪਏ ਨਹੀਂ, ਸਾਰੀ ਦਿਹਾੜੀ ਕੰਮਾਂ 'ਚ ਹੀ ਲੰਘ ਗਈ। ਆਹ ਸਾਗ ਦਾ ਜਿਹੜਾ ਦਾਲ ਪਾਣੀ ਦਾ ਫਿਕਰ ਮੁੱਕ ਗਿਆ, ਨਾਲ ਦੀ ਨਾਲ ਇਹ ਵੀ ਵਧੀਆ ਸਾਰਾ ਕੰਮ ਹੋ ਗਿਆ। ਵਾਢੇ ਵਾਲਾ ਸਾਗ ਦਾ ਜਿਹੜਾ ਵਧੀਆ ਹੋ ਹੋ ਗਿਆ। ਨਾਲ ਦੀ ਨਾਲ ਤੁਹਾਨੂੰ ਆਲਣ ਪਾ ਕੇ ਦਿਖਾਵਾਂਗੇ ਵੀ ਕਿਵੇਂ ਦਾ ਬਣਿਆ ਹਨਾ। ਅੱਜ ਮੱਕੀ ਦੀ ਰੋਟੀਆਂ ਲਾਵਾਂਗੇ ਚੁੱਲ੍ਹੇ ਤੇ, ਅੱਗ ਮੱਚਦੀ ਆਪਣੀ। ਟਾਈਮ ਜਿਹੜਾ ਹੁਣ ਹੈਗਾ ਜੀ ਪੰਜ ਵੱਜ ਗਏ ਨੇ ਅਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੋਈ ਸੀਗੀ। ਜਿਵੇਂ ਕੰਮ ਕਰਦਿਆਂ ਨੂੰ ਕਹਿੰਦੇ ਬਹੁਤ ਜ਼ਿਆਦਾ ਭੁੱਖ ਲੱਗਦੀ ਹੈ ਹੈ ਨਾ। ਅਤੇ ਸਾਗ ਵੀ ਬਣ ਗਿਆ ਸੀਗਾ। ਫਿਰ ਮੈਂ ਕਿਹਾ ਹੁਣ ਅੱਗ ਵੀ ਵਧੀਆ ਹੈਗੀ ਆ, ਸੇਕ ਵਧੀਆ ਸੀਗਾ ਚੁੱਲ੍ਹੇ ਦੇ ਉੱਪਰ, ਕੋਲਿਆਂ ਦੀ ਅੱਗ ਸੀਗੀ। ਨਾਲ ਦੀ ਨਾਲ ਮੈਂ ਰੋਟੀ ਲਾਹੁਣ ਲੱਗ ਗਈ। ਮੈਂ ਕਿਹਾ ਚਲੋ ਟਾਈਮ ਨਾਲ ਹੀ ਖਾ ਲੈਂਦੇ ਹਾਂ, ਅਤੇ ਬਹੁਤ ਜ਼ਿਆਦਾ ਭੁੱਖ ਲੱਗੀ ਪਈ ਸੀਗੀ। ਕੰਮ ਕਰਦਿਆਂ ਨੂੰ ਭੁੱਖ ਜ਼ਿਆਦਾ ਲੱਗਦੀ ਹੈ। ਅਤੇ ਮੱਕੀ ਦੀ ਰੋਟੀਆਂ ਤਾਜ਼ੇ ਤਾਜ਼ੇ ਸਾਗ ਨਾਲ ਦੇਖੋ ਬਹੁਤ ਜ਼ਿਆਦਾ ਵਧੀਆ ਜਿਹੜਾ ਹੈਗਾ, ਰੋਟੀਆਂ ਵੀ ਬਹੁਤ ਜ਼ਿਆਦਾ ਵਧੀਆ ਬਣੀਆਂ ਨੇ।
ਤੇ ਬਹੁਤ ਜ਼ਿਆਦਾ ਵਧੀਆ ਰੋਟੀਆਂ ਸੀਗੀਆਂ। ਤੇ ਸਮਾਨ ਆਪਣਾ ਮਾੜਾ ਮੋਟਾ ਹੀ ਰਹਿੰਦਾ ਕਮਰੇ 'ਚ, ਸਾਰਾ ਸਮਾਨ ਵੀ ਚਿੰਤਾ ਤੇ ਥੋੜ੍ਹਾ ਬਹੁਤਾ ਕੰਮ ਰਹਿ ਗਿਆ, ਚਲੋ ਉਹ ਵੀ ਨਾਲ ਦੀ ਨਾਲ ਚੱਲੀ ਜਾਊ। ਵੈਸੇ ਅੱਜ ਬਹੁਤ ਜ਼ਿਆਦਾ ਕੰਮ ਹੋ ਗਿਆ ਘਰ ਦਾ, ਸਾਫ ਸਫਾਈਆਂ ਦਾ ਬਹੁਤ ਜ਼ਿਆਦਾ ਕੰਮ ਨਿਬੜ ਗਿਆ। ਹੁਣ ਰੋਟੀ ਦਾ ਵੀ ਨਿਬੜ ਜੂਗਾ ਤੇ ਟਾਈਮ ਨਾਲ ਹੀ ਫਿਰ ਦੇਖਦੇ ਹਾਂ, ਰਾਤ ਨੂੰ ਕੱਪੜਿਆਂ ਦੀਆਂ ਤਹਿਆਂ ਲਾ ਲਾਂਗੇ, ਜਿਹੜੇ ਧੋਤੇ ਪਏ ਨੇ, ਪਰਦੇ ਪੁਰਦੇ ਧੋਤੇ ਪਏ ਨੇ, ਉਹ ਲਾ ਦਾਂਗੇ। ਵੈਸੇ ਅਸੀਂ ਸੱਤ ਸੁੱਤ ਵਜੇ ਰੋਟੀ ਖਾਂਦੇ ਹਾਂ, ਅੱਜ ਪੰਜ ਵਜੇ ਹੀ ਰੋਟੀ ਬਣਨ ਲੱਗ ਗਈ। ਦਿਨ ਖੜਾ ਸੀਗਾ ਵਧੀਆ, ਕਿਉਂਕਿ ਫਿਰ ਜਦੋਂ ਥੱਕ ਕੇ ਮਾੜਾ ਜਿਹਾ ਬੈਠ ਬੂਠ ਜਾਈਏ ਫਿਰ ਔਖਾ ਹੋ ਜਾਂਦਾ। ਆਹ ਦੇਖੋ ਕਿੰਨਾ ਜ਼ਿਆਦਾ ਵਧੀਆ ਬਣਿਆ ਸਾਗ, ਬਹੁਤ ਜ਼ਿਆਦਾ ਵਧੀਆ ਬਣਿਆ। ਕੁਛ ਆਪਾਂ ਨੇ ਤੜਕਾ ਲਾ ਲਿਆ ਖਾਣ ਵਾਲੇ ਨੂੰ, ਖਾਣ ਵਾਲੇ ਸਾਗ ਨੂੰ ਤੜਕਾ ਲਾ ਲਿਆ ਸੀਗਾ। ਤੜਕੇ ਤੋਂ ਬਿਨਾਂ ਮੈਨੂੰ ਘੱਟ ਵਧੀਆ ਲੱਗਦਾ। ਦੇਖੋ ਇਹਦੇ ਵਿੱਚ ਅਸੀਂ ਤੜਕਾ ਲਾ ਲਿਆ। ਕੁਛ ਮੈਂ ਧੂਰੀ ਕਿਸੇ ਨੂੰ ਦੇਣਾ ਸੀਗਾ ਹਨਾ, ਉਹਨਾਂ ਦਾ ਡੋਲੂ 'ਚ ਪਾ ਕੇ ਰੱਖਤਾ ਸਾਗ। ਵੈਸੇ ਹਜੇ ਥੋੜ੍ਹਾ ਜਿਹਾ ਘੱਟ ਹੀ ਬਣਦਾ ਸਾਗ, ਜਿਵੇਂ ਉਨਾ ਜ਼ਿਆਦਾ ਨਹੀਂ ਆਉਣ ਲੱਗਿਆ। ਫਿਰ ਵੀ ਜਿਹੜੇ ਖੇਤੋਂ ਲਿਆਏ ਤੇ ਉਹ ਤਾਂ ਵਧੀਆ ਗੰਦਲਾਂ ਜਿਹੀਆਂ ਬਣੀਆਂ ਹੋਈਆਂ ਸੀਗੀਆਂ ਤੋੜੀਏ ਦੀਆਂ। ਘਰੇ ਤਾਂ ਜਿਵੇਂ ਪੱਤਾ ਸੁੱਤਾ ਜੀ ਕਹਿ ਲਈਏ ਨਾ, ਇਹੀ ਸੀ ਚੀਜ਼ ਸੀਗੀ। ਥੱਕ ਵੀ ਬਹੁਤ ਜ਼ਿਆਦਾ ਗਏ ਸੀਗੇ, ਬਹੁਤ ਜ਼ਿਆਦਾ ਥੱਕੇ ਪਏ ਆ। ਤੇ ਫਿਰ ਚਲੋ ਅੱਜ ਤਾਂ ਨੀਂਦ ਵੀ ਪੈਣ ਸਾਰ ਹੀ ਆ ਜਾਣੀ ਹੈ, ਕਿਉਂਕਿ ਸਾਰੀ ਦਿਹਾੜੀ ਕੰਮ ਕਰੀ ਗਏ, ਖੜੇ ਨਹੀਂ ਹੈਗੇ, ਬਿੰਦ ਝੱਟ ਵੀ ਦਮ ਨਹੀਂ ਲੈਤਾ ਹੈਗਾ। ਬਸ ਲਾਲਚ ਜਿਹਾ ਹੋ ਜਾਂਦਾ ਵੀ ਐਤਵਾਰ ਦਾ ਲਾਲਚ ਹੋ ਗਿਆ ਵੀ ਅੱਜ ਸਾਰਾ ਕੰਮ ਨਿਬੇੜ ਦਈਏ, ਕਿਉਂਕਿ ਬੁਟੀਕ ਤੇ ਜਾਣ ਕਰਕੇ ਫਿਰ ਟਾਈਮ ਨਹੀਂ ਮਿਲਦਾ ਹੈਗਾ ਜੀ। ਤੇ ਨਾਲ ਦੀ ਨਾਲ ਚਲੋ ਵਧੀਆ ਕੰਮ ਹੋ ਗਿਆ, ਨਹੀਂ ਤਾਂ ਛੇ ਸੱਤ ਵਜੇ ਆਉਣੇ ਆ ਰੋਜ਼, ਕਿਉਂਕਿ ਬੁਟੀਕ ਤੇ ਵੀ ਬਹੁਤ ਜ਼ਿਆਦਾ ਕੰਮ ਰਹਿੰਦਾ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।